ਪੰਜਾਬ ਦੇ ਕੁਝ ਜ਼ਰੂਰੀ ਮੁੱਦਿਆਂ ਦੇ ਉੱਤੇ ਗੱਲ ਕਰਨੀ ਜ਼ਰੂਰੀ ਹੈ। ਪੰਜਾਬ ਅੰਦਰ ਕੀ ਕੁਝ ਚੱਲ ਰਿਹਾ ਹੈ, ਪੰਜਾਬ ਅੰਦਰ ਕੀ ਹੋਣਾ ਚਾਹੀਦਾ ਹੈ ਔਰ ਪੰਜਾਬ ਦੀ ਕਾਨੂੰਨ ਵਿਵਸਥਾ ਦੇ ਉੱਤੇ, DIG ਹਰਚਰਨ ਭੁੱਲਰ ਦੇ ਉੱਤੇ ਗੱਲਬਾਤ ਕਰਨੀ ਜ਼ਰੂਰੀ ਹੈ ਔਰ ਉਸੇ ਬਾਰੇ ਅੱਜ ਗੱਲਬਾਤ ਕਰਨ ਹਾਜ਼ਰ ਹਾਂ। ਮੇਰੇ ਨਾਲ ਮੌਜੂਦ ਨੇ ਪੰਜਾਬ ਪੁਲਿਸ ਪਰਿਵਾਰ ਵੈਲਫੇਅਰ ਐਸੋਸੀਏਸ਼ਨ ਦੇ ਪ੍ਰਧਾਨ ਭੁਪਿੰਦਰ ਸਿੰਘ ਗੋਤਰਾ ਹੁਣੀ। ਗੋਤਰਾ ਸਾਹਿਬ, ਪਹਿਲਾਂ ਤਾਂ Oneindia Punjabi ਤੇ ਬਹੁਤ ਸਵਾਗਤ ਹੈ ਜੀ।
ਧੰਨਵਾਦ ਜੀ ਤੁਹਾਡਾ।
ਗੋਤਰਾ ਸਾਹਿਬ, ਜੋ ਸਿਚੁਏਸ਼ਨ ਬਣਦੀ ਪਈ ਹੈ, ਖਾਸ ਤੌਰ ਦੇ ਉੱਤੇ DIG ਹਰਚਰਨ ਭੁੱਲਰ ਦੇ ਮਾਮਲੇ ਦੇ ਵਿੱਚ, ਉਹਨਾਂ ਦਾ ਦੋ ਵਾਰੀ ਰਿਮਾਂਡ ਹੋ ਚੁੱਕਿਆ ਔਰ ਹੁਣ ਉਹਨਾਂ ਨੂੰ ਵਾਪਸ ਉੱਥੇ ਭੇਜ ਦਿੱਤਾ, ਰਿਡੈਂਪਸ਼ਨ ਦੇ ਵਿੱਚ ਉਹਨਾਂ ਨੂੰ ਦੁਬਾਰਾ ਜੇਲ੍ਹ ਦੇ ਵਿੱਚ ਪਾ ਦਿੱਤਾ। ਹੁਣ ਕਿਸ ਤਰ੍ਹਾਂ ਦੀ ਸਥਿਤੀ ਤੁਸੀਂ ਦੇਖਦੇ ਪਏ ਉਹਨਾਂ ਦੀ?
ਗੱਲ ਹੈ ਜੀ ਵੀ ਮੈਂ ਇੱਕ ਦਿਨ ਅੱਗੇ ਕਿਹਾ ਸੀ, ਮੈਂ ਕਿਹਾ ਹੋਣਾ ਇਹਦਾ ਕੁਛ ਨਹੀਂ, ਜੋ ਫੜ ਲਿਆ ਫੜ ਲਿਆ, ਬਾਕੀ ਤੇ ਖਰਾਬੀਆਂ ਕਰਨ ਵਾਲੀ ਗੱਲ ਹੋ ਗਈ ਵੀ ਖਰਾਬ ਕਰੀ ਜਾਣਾ। ਜੇ ਹੁਣ ਇਨਵੈਸਟੀਗੇਸ਼ਨ ਟੀਮ ਲੱਗੀ ਹੈ, ਹੁਣ ਉਹਨੂੰ ਕੀ ਕਰਨਗੇ? ਉਹਨੂੰ ਪੁੱਛਣਗੇ ਹੀ ਨਾ, ਜੇ ਕੋਈ ਦੱਸੇਗਾ ਕੁਛ ਨਹੀਂ ਤਾਂ ਕੀ ਹੋਏਗਾ? ਗੱਲ ਇਹ ਵੀ ਜੋ ਇਹਨਾਂ ਨੇ ਦੱਸਿਆ, ਜੋ ਇਹਨਾਂ ਨੇ ਬੰਦੇ ਜਿਹੜੇ ਫੜਨ ਵਾਲੇ ਹੁਣ ਜਿਹੜੇ ਫਸਦੇ, ਜਿਨ੍ਹਾਂ ਕੋਲ ਡਿਟੇਲ ਮਿਲਣੀ, ਉਹਨਾਂ ਨੂੰ ਫੜ ਨਹੀਂ ਰਹੇ। ਉਲਟਾ ਜੇਲ੍ਹ 'ਚ ਜਾ ਕੇ ਗੱਦੇ ਮੰਗਣ ਡਏ। ਮੈਂ ਤਾਂ ਕਿਹਾ ਜੇਲ੍ਹ 'ਚ ਜਾ ਜਾ ਕੇ ਗੱਦੇ ਮੰਗਣ ਡਏ, ਕੱਲ੍ਹ ਨੂੰ ਇਹ ਕਹਿਣਗੇ ਵੀ ਮੈਂ ਸੌਂ ਨਹੀਂ ਸਕਦਾ, ਮੈਨੂੰ ਗਲਾਸੀ ਵੀ ਲਾਉਣ ਨੂੰ ਮਿਲ ਜੇ। ਇਹਦੇ ਜੇਲ੍ਹ 'ਚ ਕਈ ਕੁਛ ਮੰਗ, ਇਹਨਾਂ ਦੀ ਮੰਗ ਨੂੰ ਕੌਣ ਪੁੱਛਦਾ? ਜੇਲ੍ਹ ਦੇ ਵਿੱਚ ਜੇਲ੍ਹ ਤੇ ਜੇਲ੍ਹ ਹੈ, ਚਾਹੇ ਕੋਈ ਵੀ ਬੰਦਾ ਜੇਲ੍ਹ ਦੇ ਵਿੱਚ ਗਿਆ, ਜੇਲ੍ਹ ਤੇ ਜੇਲ੍ਹ ਹੀ। ਇਹਨਾਂ ਸਾਰੀਆਂ ਚੀਜ਼ਾਂ ਨੂੰ ਮੁੱਖ ਰੱਖਦੇ ਹੋਏ ਦੇਖਿਆ ਜਾਵੇ ਤੇ ਕੋਈ ਬਹੁਤਾ ਵੱਡਾ ਜੇ ਆਪਾਂ ਕਹੀਏ ਵੀ ਪੰਜਾਬ ਦੇ ਵਿੱਚ ਸੁਧਾਰ ਨਹੀਂ ਆਇਆ ਜੋ ਕਿ ਆਉਣਾ ਚਾਹੀਦਾ ਸੀ। ਜਨਤਾ ਨੇ ਹੁਣ ਇੱਥੇ ਗੱਲ ਇਹਨੂੰ ਇੱਕ ਪਾਸੇ ਰੱਖ ਕੇ ਜੇ ਮੈਂ ਇੱਕ ਦੂਜੀ ਗੱਲ ਕਰਨੀ ਚਾਹੁੰਦਾ, ਜੇ ਤੁਸੀਂ ਅਲਾਉ ਕਰਦੇ ਹੋ। ਜਨਤਾ ਨੇ ਬਦਲਾਅ ਲਿਆਂਦਾ ਸੀ। ਸਾਡੇ ਪੰਜਾਬ ਨੂੰ, ਪੰਜਾਬ ਵਾਸੀਆਂ ਨੂੰ ਇਸ ਵੇਲੇ ਪੰਜਾਬ ਨੂੰ ਬਚਾਉਣ ਵਾਸਤੇ ਇੱਕ ਵੱਖਰਾ ਮੁੱਦਾ ਇੱਕ ਖੜਾ ਕਰਨਾ ਪਏਗਾ, ਵੱਖਰਾ ਇੱਕ ਫਰੰਟ ਆਪਾਂ ਕਹੀਏ ਵੀ ਉਹ ਖੜਾ ਕਰਨਾ ਪਏਗਾ, ਤਾਂ ਹੀ ਸਾਡੇ ਪੰਜਾਬ ਦਾ ਬਚਾਅ ਹੋਣ ਦਾ। ਹੁਣ ਗੱਲ ਮੈਂ ਕਰਨ ਲੱਗਾ, ਇੱਥੇ ਆਉਣ ਲੱਗਾ ਪੰਜਾਬ ਤੇ। ਜਦੋਂ ਵੀ ਕਿਤੇ ਕੋਈ ਐਜੀਟੇਸ਼ਨ ਸ਼ੁਰੂ ਹੁੰਦੀ ਹੈ, ਸਾਡੇ ਪੰਜਾਬ ਤੋਂ ਤੇ ਜਾਂ ਬੰਗਾਲ ਤੋਂ ਹੀ ਕੰਮ ਵਿਗੜਦਾ ਹੈ, ਕਿਉਂਕਿ ਪੰਜਾਬ ਵੀ ਸਾਡਾ ਸਾਰਿਆਂ ਨੂੰ ਦਿਖਦਾ ਵੀ ਪੰਜਾਬ ਸਾਡਾ ਹਰਿਆ ਭਰਿਆ ਤੇ ਬੰਗਾਲ ਵੀ ਦਿਖਦਾ ਵੀ ਸਾਰਾ ਕੁਝ ਠੀਕ ਠਾਕ ਹੈ। ਹੁਣ ਗੱਲ ਆਪਾਂ ਬੰਗਾਲ ਨੂੰ ਪਾਸੇ ਰੱਖ ਕੇ ਪੰਜਾਬ ਤੇ ਆਈਏ। ਪੰਜਾਬ ਦੇ ਵਿੱਚ ਦੇਖੋ ਤੁਸੀਂ ਕਿੰਨਾ ਕੁਝ ਹੋ ਰਿਹਾ, ਪੰਜਾਬ ਦੇ ਨਾਲ ਕਿੰਨਾ ਲੁੱਟਿਆ ਜਾ ਰਿਹਾ, ਮਾਰਿਆ ਜਾ ਰਿਹਾ, ਵੱਢਿਆ ਜਾ ਰਿਹਾ। ਆਪਾਂ ਪੰਜਾਬ ਨੂੰ ਟੋਟਲੀ ਮਤਲਬ ਖਤਮ ਕਰਨ ਤੇ ਜ਼ੋਰ ਲੱਗਾ ਹੋਇਆ, ਜਿਸ ਦੇ ਵਿੱਚ ਕਿ ਆਪਾਂ ਸਾਰਿਆਂ ਨੇ ਦੇਖਿਆ ਪੰਜਾਬ ਦੇ ਵਿੱਚ ਕਿ ਪਹਿਲਾਂ ਸਰਕਾਰ ਕਾਂਗਰਸ ਆਈ ਜੀ। ਕਾਂਗਰਸ ਲਿਆਂਦੀ ਲੋਕਾਂ ਨੇ ਵੀ ਕਾਂਗਰਸ ਦੇ ਵਿੱਚ ਬਹੁਤ ਕੁਝ ਹੋਏਗਾ ਜੀ, ਬਹੁਤ ਸੁਧਾਰ ਹੋਏਗਾ। ਕਾਂਗਰਸ ਨੇ ਪੰਜਾਬ ਨੂੰ ਰੱਜ ਕੇ ਲੁੱਟਿਆ, ਰੱਜ ਕੇ ਮਾਰਿਆ। ਜੋ ਕੁਝ ਕਾਂਗਰਸ ਨੇ ਪੰਜਾਬ ਨਾਲ ਕੀਤਾ, ਤੁਹਾਡੇ ਸਾਰਿਆਂ ਦੇ ਸਾਹਮਣੇ, ਕੋਈ ਚੀਜ਼ ਲੁਕੋ ਵਾਲੀ ਨਹੀਂ ਰਹਿੰਦੀ। ਕਿੰਨਾ ਪੰਜਾਬੀਆਂ ਨੂੰ, ਸਾਡੇ ਸਰਦਾਰਾਂ ਭਾਈਚਾਰੇ ਨੂੰ ਕਿੰਨਾ ਕੁਝ ਹੋਇਆ ਸਾਡੇ ਨਾਲ। ਮੈਂ ਕਿਹਾ ਬਲਦੇ ਟਾਇਰ ਗਲਾਂ 'ਚ ਪਾਏ ਗਏ, ਇੰਨਾ ਕੁਝ ਹੋਇਆ ਪੰਜਾਬ ਨਾਲ। ਉਸ ਤੋਂ ਬਾਅਦ ਰਹਿ ਗਈ ਗੱਲ ਜੀ, ਅਕਾਲੀ ਸਰਕਾਰ ਆਈ ਜੀ। ਕਸਰ ਅਕਾਲੀਆਂ ਨੇ ਵੀ ਕੋਈ ਨਹੀਂ ਛੱਡੀ, ਪੰਜਾਬ ਨੂੰ ਲੁੱਟਣ ਦੇ ਵਿੱਚ ਕੋਈ ਕਸਰ ਨਹੀਂ ਛੱਡੀ। ਹਰ ਹਰ ਹੀਲਾ ਵਸੀਲਾ ਜੋ ਲਾਇਆ ਲਾਇਆ, ਉਹ ਵੀ ਲੰਘ ਗਿਆ। ਦੁਨੀਆ ਦੁਖੀ ਹੋ ਕੇ ਕਿਹਾ ਵੀ ਐਤਕੀ ਪੰਜਾਬ ਦੇ ਵਿੱਚ ਅਸੀਂ ਬਦਲਾਅ ਲਿਆਈਏ।
ਚਲੋ ਜਨਤਾ ਵੀ, ਪੰਜਾਬ ਵੀ, ਸਾਰਿਆਂ ਨੇ, ਕਿਉਂਕਿ ਦੁਨੀਆ ਚਾਹੁੰਦੀ ਸੀ ਬਦਲਾਅ ਲਿਆਂਦਾ ਜਾਵੇ ਪੰਜਾਬ ਦੇ ਵਿੱਚ, ਵੀ ਇਹਨਾਂ ਨੂੰ ਛੱਡ ਕੇ ਇੱਕ ਨਵਾਂ ਬਦਲਾਅ ਲਿਆਂਦਾ। ਚਲੋ ਨਵਾਂ ਬਦਲਾਅ ਲਿਆਉਣ ਦੇ ਵਿੱਚ ਦੁਨੀਆ ਸਾਰਿਆਂ ਨੇ ਬੜੀ ਕੋਸ਼ਿਸ਼ ਕੀਤੀ ਵੀ ਲਿਆਂਦਾ ਜਾਵੇ, ਸ਼ਾਇਦ ਸੁਧਾਰ ਹੋਵੇ, ਬਦਲਾਅ। ਮੈਂ ਇੱਕ ਗੱਲ ਕਹਿਣੀ ਚਾਹੁੰਦਾ ਸਰਕਾਰਾਂ ਨੂੰ ਵੀ, ਸਾਰੇ ਜਿੰਨੇ ਮੇਰੇ ਸਰਕਾਰਾਂ ਨੂੰ ਪਾਸੇ ਰੱਖ ਕੇ ਮੈਂ ਸਾਰੇ ਪੰਜਾਬੀ ਵੀਰਾਂ ਨੂੰ, ਪੰਜਾਬ 'ਚ ਰਹਿੰਦੇ ਵਾਸੀਆਂ ਨੂੰ ਮੈਂ ਇੱਕ ਹੱਥ ਜੋੜ ਕੇ ਬੇਨਤੀ ਕਰਦਾ ਕਿ ਸਰਕਾਰ ਪੰਜਾਬ ਦੇ ਵਿੱਚ ਉਹ ਲਿਆਂਦੀ ਜਾਵੇ ਜਿਹਦੀ ਵਾਗਡੋਰ ਸੈਂਟਰ ਦੇ ਹੱਥ ਨਾ ਹੋਵੇ। ਇਹ ਬਦਲਾਅ ਅਸੀਂ ਲਿਆਂਦਾ ਸੀ, ਇਸ ਕਰਕੇ ਲਿਆਂਦਾ ਸੀ ਵੀ ਇਹਦੀ ਵਾਗਡੋਰ ਕਿਤੇ ਸੈਂਟਰ ਦੇ ਹੱਥ ਨਾ ਹੋਵੇ। ਪਰ ਮੈਂ ਕਹਿੰਦਾ ਇਹਦੀ ਵਾਗਡੋਰ ਤੇ ਜਿੱਦਾਂ ਕਹਿ ਦਈਏ ਵੀ ਇਹ ਤੇ ਦੂਜੀ ਕਾਪੀ ਪੰਜਾਬ ਦੇ ਵਿੱਚ ਆ ਗਈ ਨਾ, ਇਹਦੀ ਵਾਗਡੋਰ ਤੇ ਸੈਂਟਰ 'ਚ ਰਹੀ। ਇਹ ਸਰਕਾਰ ਆਈ ਤਾਂ ਤੁਸੀਂ ਦੇਖ ਲਓ ਵੀ ਪੰਜਾਬ ਦੇ ਵਿੱਚ ਗੈਂਗਸਟਰਵਾਦ ਦਾ ਵਾਧਾ, ਪੰਜਾਬ ਦੇ ਵਿੱਚ ਚਿੱਟੇ ਦਾ ਵਾਧਾ, ਪੰਜਾਬ ਦੇ ਵਿੱਚ ਕਰਪਸ਼ਨ ਦਾ ਵਾਧਾ। ਤੁਸੀਂ ਦੇਖੋ ਕਿੰਨੀ ਕਿੰਨੀ ਕਰਪਸ਼ਨ। ਹੁਣ ਗੱਲ ਭੁੱਲਰ ਤੇ ਆ ਗਈ ਵੀ ਇੱਥੇ ਦੇਖ ਲਓ, ਦੁਨੀਆ ਪੁਲਿਸ ਕੋਲ ਜਾਂਦੀ ਹੈ ਵੀ ਸਾਨੂੰ ਪੁਲਿਸ ਦੇ ਕੋਲੋਂ, ਕੋਰਟਾਂ 'ਚ ਨਾ ਜਾ, ਸਾਨੂੰ ਪੁਲਿਸ ਕੋਲੋਂ ਇਨਸਾਫ ਮਿਲ ਜੇ। ਸਾਡਾ ਇਨਸਾਫ ਦੇਣ ਵਾਲਾ ਸਿਸਟਮ ਹੀ ਜਦ ਕਰਪਟ ਹੋ ਗਿਆ ਤੇ ਜਨਤਾ ਨੂੰ ਇਨਸਾਫ ਕਿੱਥੋਂ ਮਿਲੇਗਾ? ਦੂਜੇ ਪਾਸੇ ਆਪਾਂ ਚਲੇ ਜਾਂਦੇ, ਯੂਨੀਵਰਸਿਟੀ ਚਲੇ ਜਾਂਦੇ। ਅੱਜ ਸਾਡੀ ਯੂਨੀਵਰਸਿਟੀ ਦੇ ਵਿੱਚ, ਯੂਨੀਵਰਸਿਟੀ ਸਾਡੇ ਹੱਥੋਂ ਚੱਲੀ ਹੈ। ਜੇ ਅੱਜ ਸਾਡਾ ਪੰਜਾਬ ਇਕੱਠਾ ਯੂਨੀਵਰਸਿਟੀ ਵਾਸਤੇ ਹੋਇਆ, ਅੱਜ ਸਾਡਾ ਪੰਜਾਬ ਇਕੱਠਾ ਹੋਇਆ, ਸਾਡੀ ਯੂਨੀਵਰਸਿਟੀ ਹੱਥੋਂ ਚੱਲੀ। ਇਸ ਤੋਂ ਪਹਿਲਾਂ ਸਾਡੇ ਪੰਜਾਬ ਨੂੰ ਸੇਕ ਲੱਗਾ, ਸਾਡੇ ਕਿਸਾਨ ਭਾਈਚਾਰੇ ਨੂੰ ਸੇਕ ਲੱਗਾ। ਦੇਖੋ ਸਾਡੇ ਦਿੱਲੀ ਧਰਨਾ ਲਾਇਆ, ਇਸ ਤੋਂ ਕਿੰਨੀ ਦੇਰ ਧਰਨਾ ਰਿਹਾ, ਸਿਰਫ ਉਹਨਾਂ ਨੇ ਪੰਜਾਬ ਵਾਸਤੇ ਕੀਤਾ ਨਾ। ਜਾਂ ਜੋ ਵੀ ਐਜੀਟੇਸ਼ਨ ਸਾਡੀ ਪੰਜਾਬ ਦੀ ਸ਼ੁਰੂ ਹੁੰਦੀ, ਜਦੋਂ ਸਾਰਾ ਪੰਜਾਬ ਸਾਡਾ ਇਕੱਠਾ ਹੁੰਦਾ ਹੈ, ਉਹ ਕਿਸੇ ਦਾ ਪਰਸਨਲ ਮੈਟਰ ਤੇ ਨਹੀਂ ਹੁੰਦਾ। ਉਹ ਸਿਰਫ ਇਸੇ ਕਰਕੇ ਇਕੱਠੇ ਹੋਏ ਨਾ ਵੀ ਯਾਰ ਸਾਡੇ ਪੰਜਾਬ ਨੂੰ ਅਸੀਂ ਬਚਾ ਲਈਏ, ਸਾਡਾ ਪੰਜਾਬ ਚੱਲਿਆ। ਹੁਣ ਸਾਡੇ ਪੰਜਾਬ ਦੀ ਯੂਨੀਵਰਸਿਟੀ ਨੂੰ ਲੁੱਟਣ ਵਾਸਤੇ ਕਿੱਦਾਂ ਜੋ ਤੋੜਨ ਵਾਲਾ ਕੰਮ ਹੋ ਗਿਆ ਇੱਕ ਹਿਸਾਬ ਦਾ ਵੀ ਸਾਰਾ ਕੁਝ ਅਸੀਂ ਆਪਣੇ ਹੱਥ 'ਚ ਲੈ ਲਈਏ। ਕਿਉਂਕਿ ਯੂਨੀਵਰਸਿਟੀ ਤੁਹਾਨੂੰ ਵੀ ਪਤਾ ਪੁਰਾਣੀ ਪਾਕਿਸਤਾਨ ਵੇਲੇ ਦੀ ਯੂਨੀਵਰਸਿਟੀ ਮੁੜ ਕੇ ਇੱਥੇ ਬਣਾਈ ਕਿ ਸਾਰਾ ਕੁਝ ਤੁਹਾਨੂੰ ਸਾਰਾ ਕੁਝ ਪਤਾ। ਕਦੀ ਕਿਸੇ ਵੇਲੇ ਤੁਹਾਨੂੰ ਸ਼ਾਇਦ ਤੁਸੀਂ ਬੱਚੇ ਹੋ, ਨਹੀਂ ਪਤਾ ਹੋਣਾ, ਕਿਸੇ ਵੇਲੇ ਸਾਡੇ ਵਾਈਸ ਚਾਂਸਲਰ ਦਾ ਇੰਨਾ ਰੁਤਬਾ ਵਧੀਆ ਹੁੰਦਾ ਸੀ, ਇੰਨਾ ਰਿਗਾਰਡ ਮਿਲਦਾ ਸੀ। ਪ੍ਰਤਾਪ ਸਿੰਘ ਕੈਰੋਂ ਵੇਲੇ ਦੀ ਗੱਲ ਦੱਸਦੇ ਆ ਤੁਹਾਨੂੰ। ਉਸ ਵੇਲੇ ਜੇ ਵੀਸੀ ਨੇ ਜਾਣਾ ਨਾ ਮਿਲਣ ਵਾਸਤੇ ਮੁੱਖ ਮੰਤਰੀ ਨੂੰ, ਤੇ ਹਿਸਾਬ ਲਾ ਲਓ ਵੀ ਮੁੱਖ ਮੰਤਰੀ ਸਾਹਿਬ ਨੇ ਅੰਦਰੋਂ ਉੱਠ ਕੇ ਬਾਹਰ ਵੀਸੀ ਨੂੰ ਰਿਸੀਵ ਕਰਨ ਵਾਸਤੇ ਜਾਣਾ। ਇੰਨਾ ਰਿਗਾਰਡ ਸੀ ਸਾਡੇ ਪੰਜਾਬ ਦੇ ਵਿੱਚ ਐਜੂਕੇਸ਼ਨ ਦਾ ਲੈ ਲਓ ਜਾਂ ਵੀਸੀ ਦਾ, ਕਿਉਂਕਿ ਜੇ ਮੁੱਖ ਮੰਤਰੀ ਪੜ੍ਹਿਆ ਤੇ ਇੱਥੋਂ ਹੀ ਪੜ੍ਹ ਕੇ ਫੇਰ ਹੀ ਮੁੱਖ ਮੰਤਰੀ ਤੱਕ ਪਹੁੰਚਿਆ ਨਾ, ਪੜ੍ਹਾਈ ਤੇ ਕੀਤੀ ਹੈ ਨਾ। ਮੈਂ ਗੱਲ ਕਰਨਾ ਸਾਡੇ ਪੰਜਾਬ ਨੂੰ ਅੱਜ ਯੂਨੀਵਰਸਿਟੀ ਲੁੱਟਣ ਵਾਸਤੇ ਸਾਡਾ ਪੰਜਾਬ ਪੂਰਾ ਇਕੱਠਾ ਹੋਇਆ। ਉਹ ਕਿਸ ਕਰਕੇ ਹੋਇਆ? ਕਿਸੇ ਦਾ ਪਰਸਨਲ ਮੈਟਰ ਤੇ ਨਹੀਂ ਕੋਈ ਵੀ ਸਾਡੇ ਹੱਥੋਂ ਸਾਡਾ ਪੰਜਾਬ ਨਾ ਜਾਵੇ। ਮੈਂ ਪੰਜਾਬ ਵਾਸੀਆਂ ਨੂੰ ਇੱਕ ਬੇਨਤੀ ਕਰਨਾ ਚਾਹਨਾ, ਬਹੁਤ ਹੱਥ ਜੋੜ ਕੇ ਬੇਨਤੀ ਕਰਨਾ, ਇਹਨੂੰ ਸਖਤੀ ਨਾਲ ਮੈਂ ਕਹਿਣਾ ਚਾਹਨਾ ਵੀ ਇਹ ਤੇ ਇੰਪਲੀਮੈਂਟ ਵੀ ਹੋਣੀ ਚਾਹੀਦੀ ਹੈ। ਜੇ ਤੁਸੀਂ ਲਾਓ ਵੀ ਇੱਕ ਮਹਾਰਾਜਾ ਰਣਜੀਤ ਸਿੰਘ ਇੱਕ ਸ਼ਾਹੀ ਅਨਪੜ੍ਹ ਬੰਦਾ ਸੀ, ਜੇ ਪੰਜਾਬ ਦੇ ਉੱਤੇ 40 ਸਾਲ ਉਸ ਬੰਦੇ ਨੇ ਰਾਜ ਕੀਤਾ, ਜੇ ਉਹ ਬੰਦਾ ਰਾਜ ਪੰਜਾਬ ਤੇ ਕਰ ਸਕਦਾ, ਕੀ ਪੰਜਾਬੀ ਸਾਡੇ ਹੈ ਨਹੀਂ ਕਿ ਪੰਜਾਬੀ ਸਾਡੇ ਮਰ ਗਏ ਨੇ ਸਾਰੇ? ਸਾਡੇ ਪੰਜਾਬ ਦੇ ਵਿੱਚ ਪੰਜਾਬੀਆਂ ਕੋਲੋਂ ਦੱਸੋ ਕਿਹੜੀ ਚੀਜ਼ ਦੀ ਕਮੀ ਜਿਹੜਾ ਪੰਜਾਬੀ ਸਾਡੇ, ਅਸੀਂ ਜੋ ਬਾਗਡੋਰ ਬਣਾ ਕੇ ਮੰਤਰੀ ਬਣਾ ਕੇ ਦਿੱਲੀ ਨੂੰ ਭੇਜ ਦਿੰਦੇ ਹਾਂ, ਮੁੱਖ ਮੰਤਰੀ ਬਣਾਇਆ ਪੰਜਾਬ ਦਾ, ਤੇ ਮੁੱਖ ਮੰਤਰੀ ਨੂੰ ਮਿਲਣ ਦਾ ਅੱਜ ਤੱਕ ਟਾਈਮ ਨਹੀਂ। ਮੈਂ ਕਹਿੰਦਾ ਲਿਖਤੀ ਚਿੱਠੀਆਂ ਪਾ ਕੇ ਵੀ ਜਿਸ ਬੰਦੇ ਨੂੰ ਮਿਲਣ ਦਾ ਸਾਨੂੰ ਟਾਈਮ ਨਹੀਂ, ਉਸ ਮੁੱਖ ਮੰਤਰੀ ਕੋਲ ਅਸੀਂ ਕੀ ਭਾਲਦੇ ਹਾਂ? ਕੀ ਮੁੱਖ ਮੰਤਰੀ ਉੱਥੇ ਚੰਡੀਗੜ੍ਹ ਯੂਨੀਵਰਸਿਟੀ 'ਚ ਨਹੀਂ ਜਾ ਸਕਦਾ ਸੀ? ਕੀ ਉਹ ਪੰਜਾਬ ਦਾ ਵਾਸੀ ਨਹੀਂ ਹੈਗਾ? ਕਿਉਂਕਿ ਜੇ ਉਹ ਜਾਂਦਾ ਉੱਥੋਂ, ਜੇ ਪਰਮਿਸ਼ਨ ਉਹਨਾਂ ਕੋਲ ਦੇ ਤਾਂ ਜਾਵੇ। ਮੈਂ ਹੱਥ ਜੋੜ ਕੇ ਪੰਜਾਬ ਵਾਸੀਆਂ ਨੂੰ ਐਤਕੀ ਬੇਨਤੀ ਕਰਦਾ ਕਿ ਡੁੱਬਦਾ ਪੰਜਾਬ ਬਚਾ ਲਓ। ਅਗਲੀ ਵਾਰੀ 27 ਚ ਇਲੈਕਸ਼ਨ ਹੁੰਦੇ ਆ, ਸਾਰੀਆਂ ਪਾਰਟੀਆਂ ਛੱਡ ਕੇ ਇੰਡੀਪੈਂਡੈਂਟ ਬੰਦੇ ਖੜੇ ਕਰੋ। ਜੋ ਉਹ ਬੰਦੇ ਖੜੇ ਕਰੋ ਜਿਹੜੇ ਕਿਸੇ ਪਾਰਟੀ ਨਾਲ ਰਿਲੇਟਡ ਨਾ ਹੋਣ, ਤੇ 117 ਸੀਟਾਂ ਤੇ ਉਹੀ ਬੰਦੇ ਹੋਣ ਤੇ ਸਰਕਾਰ ਬਣਾਈ ਜਾਵੇ। ਜੇ ਸਰਕਾਰ ਤੁਸੀਂ ਪੰਜਾਬ ਦੀ ਇਸ ਤਰ੍ਹਾਂ ਦੀ ਬਣਾ ਲਓਗੇ ਨਾ, ਤੇ ਪੰਜਾਬ ਤੇ ਰਾਜ ਆ ਜਾਏਗਾ, ਪੰਜਾਬ ਪਹਿਲਾਂ ਵਾਂਗੂ ਖੁਸ਼ਹਾਲ ਹੋ ਜਾਏਗਾ। ਜੇ ਤੁਸੀਂ ਉਹ ਬਣਾ ਲਓਗੇ, ਪੰਜਾਬ ਦਾ DGP ਵੀ ਤੁਸੀਂ ਆਪਣਾ ਲਾ ਲਓਗੇ, ਪੰਜਾਬ ਦਾ ਹੋਮ ਸੈਕਟਰੀ ਵੀ, ਚੀਫ ਸੈਕਟਰੀ, ਤੁਸੀਂ ਸਾਰੇ ਆਪਣੇ ਲਾ ਲਓਗੇ।
ਤੁਸੀਂ ਕਹਿੰਦੇ ਹੋ ਕਿ ਜਿਨ੍ਹਾਂ ਦੇ ਦਿੱਲੀ ਦੇ ਵਿੱਚ ਨਹੀਂ ਹੈਗੇ ਫੇਰੇ, ਉਹਨਾਂ ਨੂੰ ਸੌਂਪਿਆ ਜਾਵੇ ਪੰਜਾਬ ਦਾ ਰਾਜ। ਹੁਣ ਇੱਕ ਖੇਤਰੀ ਪਾਰਟੀ shiromani akali dal, ਉਹਨੂੰ ਵੀ ਪੰਜਾਬ ਨੇ ਜਿਤਾਇਆ। ਉਸ ਪਾਰਟੀ ਦੇ ਵੇਲੇ ਦੇ ਲੱਗੇ DGP ਦਾ ਤਾਂ ਹੁਣ ਤੱਕ ਰੌਲਾ ਪੈਂਦਾ ਕਿ ਉਹਨਾਂ ਨੂੰ DGP ਕਾਹਨੂੰ ਲਾਇਆ ਗਿਆ, ਉਹ ਅਹੁਦੇਦਾਰ ਕਾਹਨੂੰ ਲਾਏ ਗਏ, ਪੁਲਿਸ ਉਹਨਾਂ ਦੇ ਟਾਈਮ ਦੇ ਉੱਤੇ ਇੰਨੇ ਇਲਜ਼ਾਮ ਉਹਨਾਂ ਦੇ ਉੱਤੇ ਲੱਗਦੇ ਆ। ਤੁਸੀਂ ਕੀ ਅਕਾਲੀ ਦਲ ਨੂੰ ਫਿਰ ਫਤਵਾ ਦਿੰਦੇ ਹੋ ਕਿ ਉਹ ਨੈਸ਼ਨਲ ਪਾਰਟੀਆਂ ਤੋਂ ਵੱਖਰੀ ਹੈ?
ਮੈਂ ਕਿਸੇ ਨੂੰ ਨਹੀਂ, ਮੈਂ ਕਹਿੰਦਾ ਵੀ ਅਕਾਲੀ ਦਲ ਦਾ ਵੀ ਮੈਂ ਫਤਵਾ ਤਾਂ ਨਹੀਂ ਦਿੰਦਾ ਕਿ ਅਕਾਲੀ ਦਲ ਦੇ ਨਾਲ ਬੀਜੇਪੀ ਰਲ ਕੇ ਸਰਕਾਰ ਬਣੀ ਸੀ ਤੇ ਫਿਰ ਹਾਂ ਬਾਗਡੋਰ ਤਾਂ ਸੈਂਟਰ 'ਚ ਰਹੀ ਦਿੱਲੀ ਦੇ ਵਿੱਚ। ਅਸੀਂ ਕਹਿੰਦੇ ਇੰਡੀਪੈਂਡੈਂਟ ਸਾਡੀ ਸਾਡੇ ਪੰਜਾਬ ਦੇ ਵਿੱਚ ਟੈਕਸ ਸਾਡਾ ਪੰਜਾਬ ਦਾ ਜਾਂਦਾ, ਪਾਣੀ ਸਾਡਾ ਪੰਜਾਬ ਦਾ ਜਾਂਦਾ, ਲਾਈਟ ਸਾਡੇ ਪੰਜਾਬ ਤੋਂ ਜਾਂਦੀ ਹੈ, ਸਾਰਾ ਕੁਝ ਸਾਡੇ ਪੰਜਾਬ ਤੋਂ ਜਾਂਦਾ। ਤੇ ਬਾਗਡੋਰ ਅਸੀਂ ਬਣਾ ਕੇ ਸਰਕਾਰ, ਖਰਚਾ ਪੰਜਾਬ ਦਾ, ਦੁਨੀਆ ਪੰਜਾਬ ਦੀ, ਰਹਿੰਦੇ ਪੰਜਾਬ, ਸਭ ਕੁਝ ਪੰਜਾਬ ਦਾ, ਤੇ ਵਾਗਡੋਰ ਅਸੀਂ ਦਿੱਲੀ ਦਾ ਸਭ ਕੁਝ ਦੇ ਦਈਏ, ਕਿਉਂ? ਮੈਂ ਪੰਜਾਬ ਵਾਸੀਆਂ ਨੂੰ ਸਵਾਲ ਪੁੱਛਣਾ ਚਾਹੁੰਦਾ ਵੀ ਤੁਸੀਂ ਇਹ ਕਿਉਂ ਕਰਦੇ ਹੋ? ਤੁਹਾਡੇ ਪੰਜਾਬ ਦੇ ਵਿੱਚ ਕੋਈ ਅੱਜ ਬੰਦਾ, ਹਰ ਤਰ੍ਹਾਂ ਦੇ ਬੰਦੇ ਪੰਜਾਬ, ਵੈਲ ਐਜੂਕੇਟਡ ਬੰਦੇ ਪੰਜਾਬ ਦੇ ਵਿੱਚ, ਵੈਲ ਸੈਟਲ ਪੰਜਾਬ ਦੇ ਵਿੱਚ, ਇਹੋ ਜਿਹੇ ਇਮਾਨਦਾਰ ਬੰਦੇ ਬੈਠੇ ਨੇ ਕਿ ਜਿਨ੍ਹਾਂ ਨੇ ਅੱਜ ਤੱਕ ਪੰਜਾਬੀ 'ਚ ਕਹਿੰਦੇ ਚਾਹ ਦਾ ਕੱਪ ਨਹੀਂ ਕਿਸੇ ਬੰਦੇ ਕੋਲ, ਇਹੋ ਜਿਹੇ ਓਨੈਸਟ ਬੰਦੇ ਬੈਠੇ। ਪਰ ਉਹਨਾਂ ਨੂੰ ਇਹ ਖੇਤਰੀ ਪਾਰਟੀਆਂ ਲਾ ਲਓ ਜਾਂ ਇਹ ਪੋਲੀਟੀਕਲ ਪਾਰਟੀਆਂ ਲਾ ਲਓ ਜਾਂ ਸੈਂਟਰ ਦੀਆਂ ਪਾਰਟੀਆਂ ਲਾ ਲਓ, ਉਹਨਾਂ ਨੂੰ ਸਾਹਮਣੇ ਤਾਂ ਨਹੀਂ ਆਉਣ ਦਿੰਦੇ ਵੀ ਜੇ ਇਹ ਸਾਹਮਣੇ ਆ ਗਏ ਤੇ ਦੁਬਾਰਾ ਸਾਡਾ ਤੇ ਫੱਟੀ ਪੋਚੀ ਜਾਣੀ ਬਿਲਕੁਲ। ਇਸ ਕਰਕੇ ਮੇਰੀ ਪੰਜਾਬ ਵਾਸੀਆਂ ਨੂੰ ਬੇਨਤੀ ਹੈ, ਇੱਧਰ ਥੋੜਾ ਧਿਆਨ ਜ਼ਰੂਰ ਦਿਓ। ਯੂਨੀਵਰਸਿਟੀ ਵਾਲੇ ਪਾਸੇ ਹੁਣ ਆਪਾਂ ਧਰਨਾ ਦੇਣ ਤੋਂ ਬਾਅਦ, ਉੱਧਰੋਂ ਨਿਬੜਨ ਤੋਂ ਬਾਅਦ, ਪੰਜਾਬ ਵਾਸੀਓ ਜਾਗੋ, ਥੋੜਾ ਜਿਹਾ ਪੰਜਾਬ ਦੇ ਵਿੱਚ ਆਓ, ਇੱਧਰ ਦੇਖੋ ਆ ਕੇ ਕਿ ਕੀ ਹੁੰਦਾ ਪਿਆ ਪੰਜਾਬ ਦੇ ਵਿੱਚ। ਤੁਸੀਂ ਦੇਖੋ ਕਿੱਦਾਂ ਕਿੱਦਾਂ ਕਿੰਨਾ ਕਿੰਨਾ ਕ੍ਰਾਈਮ ਹੁੰਦਾ ਪਿਆ, ਕੀ ਕੁਝ ਪੰਜਾਬ ਦੇ ਵਿੱਚ। ਮੈਨੂੰ ਤੁਸੀਂ ਦੱਸ ਦਿਓ ਵੀ ਪੰਜਾਬ 'ਚ ਕਿਹੜਾ ਕੁਝ ਨਹੀਂ ਹੋ ਰਿਹਾ। ਅੱਜ ਆ ਜਲੰਧਰ ਵਿੱਚ ਰਮਨ ਅਰੋੜੇ ਨੂੰ ਵੀ 5 ਕਰੋੜ ਦੀ ਧਮਕੀ ਦਾ ਫੋਨ ਆ ਗਿਆ। ਮੈਂ ਇਹ ਕਹਿੰਦਾ ਇਹੋ ਜਿਹੇ ਕੰਮ ਪਹਿਲਾਂ ਕਦੇ ਨਹੀਂ ਹੋਏ। ਦੱਸੋ, ਇਹ ਚੀਜ਼ਾਂ ਨੂੰ ਜੇ ਸਾਰਾ ਪੰਜਾਬ ਸਾਡਾ ਇਕੱਠਾ ਹੋ ਕੇ ਇੱਕ ਜਗ੍ਹਾ ਮੁੱਠ ਹੋ ਜਾਏਗਾ ਨਾ, ਇਹ ਚੀਜ਼ਾਂ ਸਾਰੀਆਂ ਬੰਦ ਆਪੇ ਹੋ ਜਾਣਗੀਆਂ। ਮੈਂ ਤੇ ਇਹਨਾਂ ਚੀਜ਼ਾਂ ਨੂੰ ਇੱਥੋਂ ਤੱਕ ਵੀ ਮੈਨੂੰ ਤਾਂ ਸ਼ੱਕ ਪੈਂਦਾ ਵੀ ਜੇ ਸਰਕਾਰ ਹੈ ਤੇ ਇਹ ਕੀ ਪਤਾ ਕਿਹੜੀ ਸਰਕਾਰ ਦਾ ਕੀ ਮੈਟਰ ਹੈ, ਕੀ ਕਹਾਣੀ ਹੈ। ਇਹ ਸਰਕਾਰ ਦੇ ਹੋ ਸਕਦਾ ਪਾਲੇ ਹੋਏ ਬੰਦੇ ਹੀ ਹੋ ਸਕਦਾ।
ਅੱਛਾ ਖੋਤਰਾ ਸਾਹਿਬ, ਜਿਵੇਂ ਦੀ ਡੈਫੀਨੇਸ਼ਨ ਤੁਸੀਂ ਦਿੱਤੀ ਹੈ ਉਸ ਸਿਆਸਤਦਾਨ ਦੀ ਜੋ ਹੋਣਾ ਚਾਹੀਦਾ, ਮੈਨੂੰ ਲੱਗਦਾ ਕਿ ਉਹ ਕਿਤੇ ਨਾ ਕਿਤੇ ਕੁੰਵਰ ਵਿਜੇ ਪ੍ਰਤਾਪ ਉਸ ਡੈਫੀਨੇਸ਼ਨ ਦੇ ਵਿੱਚ ਆਉਂਦੇ ਨਜ਼ਰ ਆ ਰਹੇ ਸੀ ਲੋਕਾਂ ਨੂੰ। ਉਹ MLA ਵੀ ਬਣ ਗਏ, ਲੋਕਾਂ ਨੇ ਫਤਵਾ ਵੀ ਦੇ ਦਿੱਤਾ, ਤੇ ਹੁਣ ਉਹ ਜਿਹੜੇ ਆਦਰਸ਼ਵਾਦੀ MLA ਮੰਨੇ ਜਾਂਦੇ ਸੀ ਹੁਣ ਤੱਕ, ਉਹਨਾਂ ਨੂੰ ਖੂੰਜੇ ਲਾ ਰੱਖਿਆ, ਉਹਨਾਂ ਨੂੰ ਤਾਂ ਕੱਢ ਵੀ ਦਿੱਤਾ ਬਾਹਰ।
ਇਹੋ ਤੇ ਮੈਂ ਗੱਲ ਕਹਿ ਗਿਆ ਵੀ ਜਿਹੜਾ ਬੰਦਾ ਇੱਕ ਓਨੈਸਟ ਬੰਦਾ ਹੋਵੇ ਨਾ, ਇਹਨਾਂ ਪਾਰਟੀਆਂ ਨੂੰ ਉਹਨੂੰ ਅੱਗੇ ਨਹੀਂ ਆਉਣ ਦੇਣਾ।
ਕਿਉਂਕਿ ਜੇ ਕੁੰਵਰ ਵਿਜੇ ਪ੍ਰਤਾਪ ਵੈਰੀ ਨਾਈਸ ਔਰ ਵੈਰੀ ਓਨੈਸਟ ਬੰਦਾ, ਉਹਨੂੰ ਇਹਨਾਂ ਨੇ ਤਾਂ ਨਹੀਂ ਅੱਗੇ ਆਉਣ ਦਿੱਤਾ ਕਿਉਂਕਿ ਜਦੋਂ ਉਹ ਸਰਕਾਰ ਦੇ ਵਿੱਚ ਆ ਕੇ ਅੱਗੇ ਆਇਆ, ਉਹਨੇ ਕਹਿਣਾ ਮੈਂ ਆਹ ਕੰਮ ਇਦਾਂ ਕਰਨਾ, ਇਹਨਾਂ ਨੇ ਕਹਿਣਾ ਨਹੀਂ ਇਦਾਂ ਕਰਨਾ। ਹੁਣ ਤੁਸੀਂ ਦੇਖੋ ਵੀ ਜੇ ਬੰਦਾ ਇਮਾਨਦਾਰ ਅੱਗੇ ਆਏਗਾ ਤਾਂ ਨੈਚੁਰਲੀ ਗੱਲ ਹੈ ਸੁਧਾਰ ਹੋਏਗਾ ਪੰਜਾਬ ਦਾ। ਤੇ ਅਸੀਂ ਲੋਕ ਪੰਜਾਬ ਨੂੰ ਖੁਸ਼ਹਾਲ ਦੇਖਣਾ ਚਾਹੁੰਦੇ ਹਾਂ। ਸਾਡੀ ਪੰਜਾਬੀ ਜੋ ਕਹਿੰਦੇ ਵੀ ਸਾਡੀ ਜਵਾਨੀ ਤੇ ਰੁਲ ਗਈ, ਕੁਛ ਅੱਤਵਾਦ ਚ ਰੁਲ ਗਈ, ਕੁਛ ਲੜਾਈਆਂ 'ਚ, ਜੰਗ ਜਿਹੜੀ ਆ 65 ਦੀ 71 ਦੀ ਹੋਈਆਂ, ਇਹਨਾਂ ਚੀਜ਼ਾਂ ਸਾਡੀ ਪੰਜਾਬ ਤੇ ਸਾਰਾ ਸਾਡਾ ਰੁਲ ਗਿਆ। ਪਰ ਮੈਂ ਕਹਿੰਦਾ ਇੰਨਾ ਕੁਝ ਹੋਣ ਤੋਂ ਬਾਅਦ ਵੀ ਅੱਜ ਸਾਡਾ ਪੰਜਾਬ ਫਿਰ ਵੀ ਕਿੰਨਾ ਖੁਸ਼ਹਾਲ ਹੈ। ਮੈਂ ਇਸ ਖੁਸ਼ਹਾਲੀ ਨੂੰ ਬਰਕਰਾਰ ਰੱਖਣ ਲਈ ਜਨਤਾ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਮੇਰੇ ਪੰਜਾਬ ਵਾਸੀਓ, ਜਾਗੋ, ਉੱਠੋ ਤੇ ਇਸ ਚੀਜ਼ ਤੇ ਥੋੜਾ ਧਿਆਨ ਦਿਓ ਕਿ ਪੰਜਾਬ ਬਚਾ ਲਈਏ। ਇਹਨਾਂ ਕਿਸੇ ਪਾਰਟੀਆਂ ਨੇ ਬਣਾਉਣਾ, ਜਾਂ ਤੁਸੀਂ ਹੁਣ ਅਗਲੀ ਵਾਰੀ ਅਕਾਲੀ ਸਰਕਾਰ ਬਣਾ ਲਿਓ, ਜੇ ਕੋਈ ਰਹਿੰਦੀ ਖੁੰਦੀ ਕਸਰ ਰਹਿ ਗਈ ਹੋਈ ਨਾ, ਉਹ ਵੀ ਲੁੱਟ 'ਚ ਕਸਰ ਕੋਈ ਨਹੀਂ ਛੱਡਣਗੇ। ਚਾਹੇ ਕਾਂਗਰਸ ਲੈ ਲਿਓ, ਉਹ ਕਾਂਗਰਸ ਸਿੱਧਾ ਹੀ ਤੁਹਾਡੇ ਸਾਹਮਣੇ ਹੀ ਹੈ। ਜਿਸ ਬੰਦੇ ਨੂੰ ਤੁਸੀਂ ਪੰਜਾਬ ਦਾ ਪ੍ਰਧਾਨ ਪਾਇਆ, ਉਸ ਬੰਦੇ ਨੂੰ ਬੋਲਣ ਦੀ ਵੈਲਿਊ ਨਹੀਂ ਪਤਾ, ਬੋਲਣ ਦੀ ਅਕਲ ਨਹੀਂ ਪਤਾ ਕਿ ਕਿਸ ਬੰਦੇ ਨੂੰ ਕਿਸ ਸਬੰਧ 'ਚ ਕਿੱਦਾਂ ਬੋਲਣਾ ਚਾਹੀਦਾ। ਉਸ ਬੰਦੇ ਕੋਲ ਤੁਸੀਂ ਕੀ ਉਮੀਦ ਭਾਲਦੇ ਹੋ? ਪੰਜਾਬ ਦੀਆਂ ਬੱਸਾਂ ਦੀਆਂ ਬਾਡੀਆਂ ਤੋਂ ਲਿਜਵਾਨ ਡਿਆ ਜਾ ਕੇ ਰਾਜਸਥਾਨ ਦੇ ਵਿੱਚ, ਕਿਉਂ? ਇਹਦਾ ਮਤਲਬ ਇੱਥੋਂ ਸਾਫ਼ ਜਾ ਰਿਹਾ ਕਿ ਪੰਜਾਬ ਦੇ ਵਿੱਚ ਲੁੱਟ ਖਸੁੱਟ ਹੋਣ ਦੀ ਬਜਾਏ ਦਿੱਲੀ ਹੋਣੀ। ਇਹ ਚੀਜ਼ਾਂ ਸਾਰੀਆਂ ਨੂੰ ਮੈਂ ਧਿਆਨ ਨਾਲ, ਅੱਜ ਮੈਂ ਬਹੁਤ ਦੁਖੀ ਹਿਰਦੇ ਨਾਲ ਬੋਲਣਾ, ਅੱਜ ਬੜਾ ਦੁਖੀ ਹੋ ਕੇ ਬੋਲਿਆ ਕਿ ਇਹ ਚੀਜ਼ਾਂ ਪੰਜਾਬ ਵਾਸੀਓ ਜਾਗੋ। ਅੱਜ ਯੂਨੀਵਰਸਿਟੀ ਜਾ ਕੇ ਦੇਖੋ ਕਿੰਨੇ ਕਿੰਨੇ ਪੜ੍ਹੇ ਬੰਦੇ ਬੈਠੇ ਨੇ ਉੱਥੇ, ਯੂਨੀਵਰਸਿਟੀਆਂ ਦੇ ਵਿੱਚ ਜਾ ਕੇ ਦੇਖੋ, ਕਿਉਂਕਿ ਉਹਨਾਂ ਨੂੰ ਸਾਰੀ ਚੀਜ਼ ਦਾ ਪਤਾ ਹੈ। ਇਹਨਾਂ ਨੂੰ ਜਾਗੋ, ਇਹਨਾਂ ਨੂੰ ਲਿਆਓ ਬਾਹਰ, ਕੀ ਗੱਲ ਹੋਏ, ਇਹ ਆ ਸਕਦੇ ਨੇ। ਜੇ ਇੱਥੇ ਕਿਹੜਾ ਕੋਈ ਜਿਹੜੇ ਆਪਣੇ ਮੰਤਰੀ ਬਣਦੇ ਨੇ, ਕੋਈ ਇਹਨਾਂ ਦੀ ਏਜ ਲਿਮਟ ਹੈ ਵੀ ਇੰਨੀ ਲਿਮਟ ਵਾਲਾ ਏਜ ਵਾਲਾ ਹੋਏਗਾ, ਠੀਕ ਹੈ ਨਾ? ਇਹਨਾਂ ਚੀਜ਼ਾਂ ਨੂੰ ਮੈਂ ਪੰਜਾਬ ਵਾਸੀਆਂ ਨੂੰ ਬੇਨਤੀ ਕਰਦਾ, ਜਾਗੋ, ਥੋੜਾ ਸੁਧਾਰ ਕਰੋ ਤੇ ਪੰਜਾਬ ਨੂੰ ਬਚਾ ਲਓ ਅਜੇ।
ਗੋਤਰਾ ਸਾਹਿਬ, ਜੇ ਆਪਾਂ ਇਸ ਪੂਰੇ ਓਵਰਆਲ ਫੈਕਟਰ ਦੇ ਉੱਤੇ ਨਿਗਾਹ ਵੀ ਮਾਰੀਏ, ਪੰਜਾਬ ਨੂੰ ਬਚਾਉਣ ਤੇ ਨਿਗਾਹ ਵੀ ਮਾਰੀਏ, ਅਲਟੀਮੇਟਲੀ ਉਹ ਇੱਕ ਪੋਲੀਟੀਕਲ ਸੈਕਟਰ ਜਿਹੜਾ ਚੱਲਦਾ ਪਿਆ ਪੰਜਾਬ 'ਚ, ਉਹਨੂੰ ਬ੍ਰੇਕ ਡਾਊਨ ਕਰਨਾ ਬਹੁਤ ਔਖਾ ਹੋਊਗਾ। ਤੁਸੀਂ ਜਿਵੇਂ ਦੀ ਗੱਲ ਕਰਦੇ ਹੋ, ਇਹ ਵਿਚਾਰ ਕਰਨ ਲਈ ਇੱਕ ਚੰਗੀ ਗੱਲ ਹੈ, ਪਰ ਕੀ ਇਹਨੂੰ ਅਮਲ ਵਿੱਚ ਲਿਆਂਦਾ ਜਾ ਸਕਦਾ? ਅਸਲ ਸਵਾਲ ਤਾਂ ਇਹ ਹੈ।
ਜੇ ਸਾਡਾ ਪੰਜਾਬ ਇਕੱਠਾ ਹੋ ਗਿਆ, ਅੱਜ ਜਿਹੜੀ ਯੂਨੀਵਰਸਿਟੀ ਸਾਡੇ ਹੱਥੋਂ ਚੱਲੀ ਸੀ, ਪੰਜਾਬ ਇਕੱਠਾ ਹੋਇਆ ਸਾਡਾ, ਤਕਲੀਫ ਹੋਈ ਪੰਜਾਬ ਨੂੰ, ਆ ਗਿਆ ਨਾ ਉੱਥੇ ਲਿਆਂਦਾ। ਇਸ ਤੋਂ ਪਹਿਲਾਂ ਸਾਡੇ ਪੰਜਾਬ ਨੂੰ ਜੇ ਤਕਲੀਫ ਹੋਈ ਸੀ, ਦਿੱਲੀ ਵਾਲੇ ਸਾਡੇ ਪੰਜਾਬ ਨੂੰ ਕਿਸਾਨਾਂ ਦੀਆਂ ਮੰਗਾਂ ਮਨਾ ਕੇ ਉੱਠੇ ਨਾ। ਜੇ ਇਹ ਸਾਰਾ ਕੁਝ ਹੋ ਸਕਦਾ ਤੇ ਪੰਜਾਬ ਤੇ ਸਾਡਾ ਆਪਣਾ ਹੈ ਨਾ। ਇੱਥੇ ਤਾਂ ਅਸੀਂ ਜੇ ਆਪਾਂ ਪਿੰਡਾਂ ਦੇ ਵਿੱਚ ਸੱਥ ਬਣਾ ਕੇ ਪਿੰਡਾਂ ਦੇ ਵਿੱਚ ਆਪਾਂ ਇਹ ਕਹਿ ਸਕਦੇ ਹਾਂ ਵੀ ਆਹ ਬੰਦਾ ਪਿੰਡਾਂ 'ਚ ਵੜਨੇ ਚਾਹੀਦੇ, ਆਹ ਨਿਕਲਣੇ ਚਾਹੀਦੇ ਪਿੰਡਾਂ ਦੇ ਵਿੱਚੋਂ, ਤੇ ਇਹ ਕੋਈ ਵੱਡੀ ਗੱਲ ਨਹੀਂ। ਮੈਂ ਕਹਿੰਦਾ ਜਿੰਨੇ ਪੰਜਾਬੀ ਇਕੱਠੇ ਹੋਣ, ਪਿੰਡ ਪਿੰਡ ਵਾਜੀ ਇਕੱਠੇ ਹੋ ਕੇ ਗੱਲ ਦਾ ਪ੍ਰਣ ਕਰ ਲੈਣ ਵੀ ਅਸੀਂ ਇਹ ਕੰਮ ਨਹੀਂ ਹੋਣ ਦੇਣਾ, ਕਿਉਂ ਨਹੀਂ ਹੋਏਗਾ ਪੰਜਾਬ 'ਚ? ਯਾਰ ਮਹਾਰਾਜਾ ਰਣਜੀਤ ਸਿੰਘ ਕੋਲ ਇਲੈਕਸ਼ਨ ਕਰਾਏ, 40 ਸਾਲ ਰਾਜ ਕਰਨਾ ਕੋਈ ਛੋਟੀ ਜਿਹੀ ਗੱਲ? ਔਰ ਇੱਕ ਸ਼ਾਹੀ ਅਨਪੜ੍ਹ ਬੰਦਾ, ਮੈਂ ਕਹਿੰਦਾ ਕੁੱਤੇ ਦੇ ਗਲ ਦੇ ਵਿੱਚ ਸੋਨੇ ਦਾ ਸੰਗਲੀ ਪਾ ਕੇ ਤੋਰਦਾ ਸੀ ਨਾ, ਅਗਲੇ ਦਿਨ ਸ਼ਾਮ ਸਵੇਰੇ ਇੱਥੇ ਵਾਪਸ ਕੁੱਤਾ ਆ ਜਾਂਦਾ ਸੀ। ਅੱਜ ਤੁਸੀਂ ਲੋਹੇ ਦੀ ਸੰਗਲੀ ਪਾ ਕੇ ਵੀ ਤੋਰਦੇ ਹੋ ਨਾ, ਤੇ ਸਵੇਰੇ ਕੁੱਤਾ ਵੀ ਗਾਇਬ ਤੇ ਸੰਗਲੀ ਵੀ ਗਾਇਬ। ਇਹੋ ਜਿਹੇ ਹਾਲਾਤ ਹੋ ਚੁੱਕੇ ਪੰਜਾਬ ਦੇ।
ਇਹਨਾਂ ਬਚਾਉਣ ਕਰਕੇ ਇਹਨਾਂ ਚੀਜ਼ਾਂ ਤੋਂ ਦੁਖੀ ਹੋ ਕੇ ਕਹਿ ਰਿਹਾ। ਮੈਂ ਕੋਈ ਪੋਲੀਟੀਕਲ ਕਿਸੇ ਪਾਰਟੀ ਦਾ ਲੀਡਰ ਨਹੀਂ, ਮੈਂ ਕਿਸੇ ਪਾਰਟੀ ਦਾ ਬੁਲਾਰਾ ਨਹੀਂ। ਮੈਂ ਇਸ ਕਰਕੇ ਕਹਿੰਦਾ ਵੀ ਇਹਨਾਂ ਚੀਜ਼ਾਂ ਨੂੰ ਮੇਰੇ ਪੰਜਾਬੀਓ ਜਾਗੋ, ਧਿਆਨ ਦਿਓ ਤੇ ਪੰਜਾਬ ਤਾਂ ਹੀ ਬਚ ਸਕਦਾ, ਨਹੀਂ ਤਾਂ ਪੰਜਾਬ ਦੇ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ ਰਹਿ ਗਈ। ਜੇ ਤੁਸੀਂ ਨਾ ਬਚਾਇਆ ਤੇ ਪੰਜਾਬ ਅੱਜ ਵੀ ਲੁੱਟ ਰਹੇ, ਕੱਲ੍ਹ ਵੀ ਲੁੱਟ ਰਹੇ, ਪੰਜਾਬ ਖਤਮ ਕਰਨ ਤੇ ਜ਼ੋਰ ਲੱਗਾ ਪਿਆ ਪੂਰਾ।
ਗੋਤਰਾ ਸਾਹਿਬ, ਪੋਲਿਟਿਕਸ ਬਾਰੇ ਵੀ ਗੱਲ ਕਰ ਲੈਂਦੇ ਹਾਂ, ਕਿਉਂਕਿ ਤਰਨਤਾਰਨ ਦੀ ਜ਼ਿਮਨੀ ਚੋਣ ਹੋ ਕੇ ਹਟੀ ਹੈ, ਅਜੇ ਹੁਣੇ ਹੁਣੇ ਉਹਦੇ VOTING ਹੋਈ ਆ, ਫੈਸਲਾ ਆਉਣਾ ਬਾਕੀ ਹੈ। ਉਹ ਇੱਕ ਬਹੁਤ ਮਹੱਤਵਪੂਰਨ ਵੋਟ ਮੰਨੀ ਜਾ ਰਹੀ ਹੈ ਆਪਣੇ ਆਪ ਦੇ ਵਿੱਚ। ਤੁਹਾਨੂੰ ਐਂ ਲੱਗਦਾ ਕਿ ਤਰਨਤਾਰਨ ਦੇ ਲੋਕ ਐਤਕੀ ਕੁਝ ਵੱਖਰਾ ਹੀ ਫਤਵਾ ਦੇਣਗੇ? ਕਿਉਂਕਿ ਐਤਕੀ ਕਿਸੇ ਨੂੰ ਕੁਝ ਨਹੀਂ ਪਤਾ। ਚਲੋ ਲੋਕ ਸਭਾ ਇਲੈਕਸ਼ਨ ਟਾਈਮ ਆਹ ਪਤਾ ਸੀਗਾ ਕਿ ਲੋਕ ਅੰਮ੍ਰਿਤਪਾਲ ਦੇ ਨਾਲ ਨੇ, ਪਰ ਤਰਨਤਾਰਨ ਦੀ ਜ਼ਿਮਨੀ ਚੋਣ ਦੇ ਵਿੱਚ ਐ ਨਹੀਂ ਲੱਗ ਰਿਹਾ ਕਿ ਲੋਕਾਂ ਨੇ ਆਪਣਾ ਰੁਝਾਨ ਦੱਸਿਆ। ਤੁਸੀਂ ਉਹਨਾਂ ਵੋਟਾਂ ਨੂੰ ਕਿਵੇਂ ਦੇਖ ਰਹੇ ਹੋ?
ਉਹ ਜਿਹੜਾ ਰੁਝਾਨ ਲੋਕਾਂ ਦਾ ਸੀ ਨਾ, ਲੋਕੀ ਤੁਸੀਂ ਦੇਖੋ ਵੀ 60% ਤੇ ਪੋਲਿੰਗ ਹੋਈ ਸਾਰੀ ਉੱਥੇ, ਤੇ ਉੱਥੇ ਪਾਰਟੀਆਂ ਕਿੰਨੀਆਂ ਜਾ ਕੇ ਖੜ ਗਈਆਂ। ਹੁਣ ਪਾਰਟੀਆਂ ਦੇ ਵਿੱਚ ਜਨਤਾ ਨੂੰ ਇਹ ਸਮਝ ਨਹੀਂ ਆਉਂਦੀ ਵੀ ਵੋਟ ਕਿਹਨੂੰ ਪਾਈਏ ਤੇ ਕਿਹਨੂੰ। ਤਕਰੀਬਨ ਮੇਰੀ ਵੀ ਜਿੰਨੀ ਕੁ ਏਜ ਹੋ ਗਈ, ਤਕਰੀਬਨ ਜਿੰਨੀ ਕੁ ਰੂਲਿੰਗ ਪਾਰਟੀ ਹੁੰਦੀ ਨਾ ਜਿਮਨੀ ਚੋਣ ਦੇ ਵਿੱਚ ਸੀਟ ਉਹੀ ਲੈ ਕੇ ਜਾਂਦੀ, ਬਾਕੀ ਦੂਜੇ ਭਾਵੇਂ ਜਿੰਨਾ ਮਰਜ਼ੀ ਜ਼ੋਰ ਲਾ ਲੈਣ। ਬਹੁਤ ਰੇਅਰ ਕਿਤੇ ਚਾਂਸ ਹੈ। ਮੈਂ ਤਾਂ ਕਹਿੰਦਾ ਇਹ ਜੇ ਜਿਮਨੀ ਚੋਣ ਦੇ ਵਿੱਚ ਇਹ ਪਾਰਟੀ ਜਿਹੜੀ ਮੌਕੇ ਦੀ ਸਰਕਾਰ ਜੇ ਇਹ ਸੀਟ ਲਿਜਾਂਦੀ ਹੈ, ਇੱਥੋਂ ਸਾਫ਼ ਜ਼ਾਹਰ ਹੋ ਜਾਏਗਾ ਕਿ ਪੰਜਾਬ ਪੂਰਾ ਇਸ ਅਗਲੀ ਵਾਰੀ ਇਹਨਾਂ ਦੇ ਬਿਲਕੁਲ ਐਂਟੀ ਹੋਏਗਾ ਪੰਜਾਬ ਪੂਰਾ, ਕਿਉਂਕਿ ਇੱਥੋਂ ਸਾਫ਼ ਜ਼ਾਹਰ ਹੋਏਗਾ ਪੰਜਾਬ ਸਰਕਾਰ ਦਾ ਜ਼ੋਰ ਲੱਗਾ ਪੂਰਾ, ਸਰਕਾਰ ਨੇ ਸੀਟ ਜਿੱਤ ਲਈ ਤੇ ਪੰਜਾਬੀਆਂ ਦੀ ਚੱਲੀ ਕੋਈ ਨਹੀਂ।
ਜੀ।
ਇੱਥੋਂ ਸਾਫ਼ ਜ਼ਾਹਰ ਹੋ ਜਾਏਗਾ ਵੀ ਸਰਕਾਰ ਦੀ ਜਨਤਾ ਸਾਰੀ ਬਿਲਕੁਲ ਐਂਟੀ ਹੈ।
ਨਹੀਂ, ਇਸੇ ਸੀਟ ਦੇ ਉੱਤੇ ਅੰਮ੍ਰਿਤਪਾਲ ਨੇ ਜਿੱਤ ਹਾਸਲ ਕੀਤੀ ਸੀਗੀ। ਤੁਹਾਨੂੰ ਐ ਨਹੀਂ ਲੱਗਦਾ ਕਿ ਇੱਥੇ ਅਜੇ ਵੀ ਉਹ ਪੰਥਕ ਸਟੈਂਸ ਹੈਗਾ ਆ?
ਹੈਗਾ ਜੀ। ਮਾਝੇ ਦੇ ਵਿੱਚ ਮੈਂ ਇੱਕ ਦਿਨ ਅੱਗੇ ਵੀ ਕਿਹਾ ਸੀ, ਜੋ ਕੁਝ ਮਾਝੇ ਦੇ ਵਿੱਚ ਹੈਗਾ, ਜੋ ਜਦੋਂ ਵੀ ਧੱਕਾ ਹੋਇਆ ਨਾ ਮਾਝੇ ਦੇ ਨਾਲ ਹਰ ਤਰ੍ਹਾਂ ਦਾ ਹੋਇਆ, ਚਿੱਟੇ ਦਾ ਲਾ ਲਓ, ਅੱਤਵਾਦ ਦਾ ਲਾ ਲਓ, ਨਸ਼ੇ ਦਾ ਲਾ ਲਓ, ਫਿਰ ਆਪਣੇ ਜਦੋਂ ਲੜਾਈ ਹਿੰਦੋ ਪਾਕਿਸਤਾਨ ਜੰਗ ਲੜਦੀ, ਸਾਰਾ ਮਾਝਾ ਹੀ ਸਾਡਾ ਜੁੜਦਾ। ਤੇ ਮਾਝੇ ਵਾਲਿਆਂ ਦਾ ਜਿਹੜੀ ਹੈ ਨਾ ਉਹ ਅਲੱਗ ਹੀ ਹੈ ਸਾਰੇ। ਜੇ ਆਪਾਂ ਕਹਿ ਦਈਏ ਨਾ, ਉਹਨਾਂ ਨੇ ਜਿੱਧਰ ਨੂੰ ਤੁਰ ਪੈਣਾ ਇਕੱਠੇ ਹੋ ਕੇ ਵੀ ਇਹਨੂੰ ਵੋਟ ਪਾਣੀ ਹੈ, ਉਹ ਸਾਰੇ ਉਹਨੂੰ ਹੀ ਪਾਉਣਗੇ ਵੋਟ। ਮਾਝੇ ਵਾਲਿਆਂ ਦਾ ਇਸ ਗੱਲੋਂ ਇਕੱਠ ਹੈਗਾ ਆਪਾਂ ਕਿ ਉਹਨਾਂ ਦਾ ਇਸ ਗੱਲੋਂ ਸਟੈਂਡ ਵੀ ਹੈਗਾ ਵੀ ਹਾਂ ਜੇ ਅਸੀਂ ਇਹਨੂੰ ਵੋਟ ਪਾਣੀ ਤਾਂ ਇਹਨੂੰ ਪਾਣੀ।
ਜੀ।
ਉਹਨਾਂ ਦਾ ਇਸ ਇਕੱਠ ਦਾ ਤਾਜ਼ੀ ਮਿਸਾਲ ਤੁਸੀਂ ਅੰਮ੍ਰਿਤਪਾਲ ਦੀ ਦੇਖਦੇ ਹੀ ਹੋ। ਸਿਰਫ ਇਹਨਾਂ ਚੀਜ਼ਾਂ ਦੀ ਮਿਸਾਲ ਇਹ ਚੀਜ਼, ਕਿਉਂਕਿ ਉਹ ਜਿੱਦ ਕਹਿਤਾ ਵੀ ਇਹਨੂੰ ਵੋਟ ਪਾਣੀ, ਸਾਰੇ ਪਾਉਣਗੇ। ਤੇ ਜੇ ਵਿਰੋਧ ਕਰਨਾ, ਹੁਣ ਕਿੰਨਾ ਵਿਰੋਧ ਹੋਇਆ, ਕਿੰਨੀ ਮਾੜੀ ਸ਼ਬਦਾਵਲੀ ਬੋਲੀ ਕਾਂਗਰਸ ਲੀਡਰ। ਤੁਸੀਂ ਕਿਹਦੇ ਕੋਲੋਂ ਭਾਲਦੇ ਹੋ ਪੰਜਾਬ ਨੂੰ ਸਾਨੂੰ ਕੀ ਮਿਲ ਜਾਏਗਾ? ਸਾਨੂੰ ਇਹਨਾਂ ਕੋਲੋਂ ਸਾਨੂੰ ਕੋਈ ਮਿਲਣ ਦੀ ਆਸ ਹੈਗੀ ਹੈ? ਜਿਹੜਾ ਮੁੱਖ ਮੰਤਰੀ ਇੱਕ 22 ਦਾ ਮੁੱਖ ਮੰਤਰੀ ਬਣਿਆ, ਅੱਜ 25 ਹੋ ਗਈ ਆ, ਜਿਹੜਾ ਮੈਂ ਖੁਦ ਚਿੱਠੀਆਂ ਲਿਖੀਆਂ ਚ ਮਿਲ ਨਹੀਂ ਸਕਿਆ, ਇੱਕ ਪੰਜਾਬ ਦਾ ਮੈਂ ਪ੍ਰੈਜ਼ੀਡੈਂਟ ਹੋਵਾਂ ਐਸੋਸੀਏਸ਼ਨ ਦਾ, ਜੇ ਉਹ ਮੁੱਖ ਮੰਤਰੀ ਮਿਲ ਨਹੀਂ ਸਕਿਆ ਤਾਂ ਕੀ ਉਹ ਮੁੱਖ ਮੰਤਰੀ ਕਿਸੇ ਦਾ ਕੰਮ ਕੀ ਕਰੂਗਾ ਦੱਸੋ? ਕੋਈ ਪੰਜਾਬ ਦਾ ਬੰਦਾ ਇਹ ਬਾਂਹ ਖੜੀ ਕਰਕੇ ਕਹਦੇ ਵੀ ਮੁੱਖ ਮੰਤਰੀ ਸਾਹਿਬ ਨੂੰ ਮੈਂ ਮਿਲਿਆ ਸੀ ਔਰ ਉਹਨੇ ਮੇਰਾ ਕੰਮ ਕਰ ਦਿੱਤਾ, ਜਦੋਂ ਕਿ ਮੈਂ ਆਪਣੇ ਪਰਸਨਲ ਮੈਟਰ ਵਾਸਤੇ ਕਦੀ ਨਹੀਂ ਮਿਲਿਆ, ਮੈਂ ਕਦੀ ਵੀ ਇਸ ਸੰਬੰਧ 'ਚ ਨਹੀਂ ਮਿਲਣ ਦੀ ਕੋਸ਼ਿਸ਼ ਕੀਤੀ। ਮੈਂ ਕਿਹਾ ਜੀ ਆਹ ਜਨਤਾ ਦੀ ਆਵਾਜ਼ ਹੈ, ਜਨਤਾ ਦੇ ਆਹ ਕੰਮ ਕਰਾਉਣੇ ਤੁਸੀਂ ਕਰ, ਮਿਲਣ ਦਾ ਹੀ ਟਾਈਮ ਨਹੀਂ। ਦੱਸੋ ਫਿਰ ਦੱਸੋ ਕੀ ਕਰਾਂਗਾ? ਜੇ ਮੁੱਖ ਮੰਤਰੀ ਜਲੰਧਰ ਆਉਂਦਾ, ਘਰ ਬੌਂਡ ਕਰ ਦਿੰਦੇ ਮੈਨੂੰ ਜੀ ਇਹ ਮੁੱਖ ਮੰਤਰੀ ਆਉਣਾ ਜੀ, ਇਹਨਾਂ ਨੇ ਉੱਥੇ ਘੇਰ। ਉਹ ਦੱਸੋ ਇਹ ਘੇਰ ਕੇ ਜੇ ਘੇਰ ਵੀ ਲਾਂਗੇ ਤਾਂ ਉੱਥੇ ਕੀ ਕਰ ਲਗੋ, ਹੱਲ ਹੋ ਜਾਊਗਾ?
ਉਹ ਇਹਨਾਂ ਚੀਜ਼ਾਂ ਦਾ ਮੈਂ ਧਿਆਨ ਰੱਖਦੇ ਕਹਿੰਦਾ ਵੀ ਜੇ ਮੁੱਖ ਮੰਤਰੀ ਪੰਜਾਬ ਨੂੰ ਮਿਲਦਾ ਹੀ ਨਹੀਂ ਤੇ ਕੰਮ ਜਨਤਾ ਦਾ ਕੀ ਹੋਊ? ਇਸ ਗੱਲੋਂ ਕੁਝ ਗੱਲਾਂ ਤਾਂ ਮੈਂ ਕਹਿ ਦੇਣਾ ਕਿ ਕਾਂਗਰਸ ਪਾਰਟੀ ਦੇ ਬਾਦਲ ਸਾਹਿਬ ਇਸ ਗੱਲੋਂ ਤਾਂ ਠੀਕ ਜਨਤਾ ਨੂੰ ਮਿਲਦੇ ਸੀ। ਉਹ ਜੇ ਕੋਈ ਜਨਤਾ ਦੇ ਵਿੱਚ ਕੋਈ 10 ਕੰਮ ਲੈ ਗਿਆ, ਚਾਹੇ ਇੱਕ ਹੀ ਕਰਨ ਕਰ ਤਾਂ ਦਿੰਦੇ ਸੀ। ਜੇ ਉਹਨੇ ਰੌਲਾ ਪਾਉਣਾ ਜੀ ਮੇਰੇ ਬਾਕੀ ਕੰਮ, ਕਹਿੰਦੇ ਪਹਿਲਾਂ ਇੱਕ ਤੇ ਕਰ, ਬਾਕੀ ਬਾਅਦ ਚ ਉਹ ਵੀ ਹੋ ਜਾਣਗੇ। ਇਹ ਤਾਂ ਥੋੜੀ ਜਿਹੀ ਥਿਊਰੀ ਉਹਦੀ ਠੀਕ ਸੀ। ਮੈਂ ਉਸ ਗੱਲ ਕਹਿੰਦਾ ਵੀ ਇਹੋ ਜਿਹਾ ਬਦਲਾਅ ਚਾਹੀਦਾ ਸਾਨੂੰ, ਨਾ ਕਿ ਪਾਰਟੀਆਂ ਦਾ ਬਦਲਾਅ। ਸਾਨੂੰ ਇਹ ਬਦਲਾਅ ਚਾਹੀਦਾ ਕਿ ਮੁੱਖ ਮੰਤਰੀ ਦਾ ਬੈਠੇ ਸੀਟ ਤੇ ਜਨਤਾ ਨੂੰ ਮਿਲੇ, ਜਨਤਾ ਦੀ ਆਵਾਜ਼ ਸੁਣੇ। ਜਨਤਾ ਨੇ ਇਸ ਕਰਕੇ ਬਣਾਇਆ ਗਿਆ ਕਿ ਸਾਡੀ ਕਿਤੇ ਸੁਣਵਾਈ ਨਹੀਂ, ਸਾਡੀ ਕਿਤੇ ਕੋਈ ਕੰਮ ਨਹੀਂ ਹੁੰਦੇ, ਜੋ ਵੀ ਕੰਮ ਸਾਡਾ ਮਸਲਾ ਹੱਲ ਹੋਣਾ ਚਾਹੀਦਾ।
ਠੀਕ ਹੈ, ਬਿਲਕੁਲ ਇਹ ਸਿਚੁਏਸ਼ਨ ਹੈ। ਹੁਣ ਵੇਖਣ ਦੀ ਗੱਲ ਹੈ ਕਿ ਆਉਂਦਾ ਸਮਾਂ ਪੰਜਾਬ ਦੇ ਭਵਿੱਖ ਨੂੰ ਕੀ ਦੇਵੇਗਾ, 27 ਦੀਆਂ ਚੋਣਾਂ ਦੇ ਵਿੱਚ ਕੀ ਕੁਝ ਵੱਖਰਾ ਵੇਖਣ ਨੂੰ ਮਿਲਦਾ ਜਾਂ ਇਹੀ ਪਾਰਟੀਆਂ ਉੱਪਰ ਨੀਚੇ ਹੋਣਗੀਆਂ, ਇਹ ਹੁਣ ਸਮੇਂ ਤੇ ਮੁਨਹੱਸਰ ਹੈ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ Oneindia Punjabi ਤੇ।